ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla ਸਾਹਿਬ। dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
dalla ਸਾਹਿਬ, ਕੱਲ ਨੂੰ ਯਾਨੀ ਕਿ 18 ਤਰੀਕ ਨੂੰ ਜਿਹੜਾ ਚੋਣ ਪ੍ਰਚਾਰ ਹੈ ਬੰਦ ਹੋ ਜਾਣਾ। 4 ਜ਼ਿਮਨੀ ਚੋਣਾਂ ਜਿਹੜੀਆਂ ਇਸ ਵੇਲੇ ਮਾਹੌਲ ਭਖਿਆ ਪਿਆ ਪੂਰੇ punjab ਦੇ ਵਿੱਚ, ਡੇਰਾ ਬਾਬਾ ਨਾਨਕ ਹੈ, ਚੱਬੇਵਾਲ ਹੈ, ਬਰਨਾਲਾ ਵਾ, ਗਿੱਦੜਬਾਹਾ। ਕਿੱਦਾਂ ਦੇਖਦੇ ਹੋ, ਕਿਹੜੀ ਪਾਰਟੀ ਜਿਹੜੀ ਹੈ ਉਹ ਇਸ ਵਕਤ ਚੋਣਾਂ ਜਿੱਤਣ ਦੇ ਨਜ਼ਦੀਕ ਹੈ ਜਾਂ ਕੰਪੀਟੀਸ਼ਨ ਦੇਣ ਦੇ ਨਜ਼ਦੀਕ ਹੈ? ਕਿਉਂਕਿ ਕਿਹਾ ਇਹ ਵੀ ਜਾਂਦਾ ਵੀ ਜ਼ਿਮਨੀ ਚੋਣਾਂ ਖਾਸ ਤੌਰ ਤੇ ਉਹ ਪਾਰਟੀ ਬਾਜ਼ੀ ਮਾਰ ਜਾਂਦੀ ਹੁੰਦੀ ਹੈ ਜਿਹੜੀ ਹਾਕਮ ਧਿਰ ਦੇ ਵਿੱਚ ਹੋਵੇ, ਜਿੱਦਾਂ ਇਸ ਵੇਲੇ punjab 'ਚ aam aadmi party ਹੈ। ਤੁਸੀਂ ਆਪਣੇ ਸਿਆਸੀ ਨਜ਼ਰੀਏ ਨਾਲ, ਆਪਣੇ ਤਜਰਬੇ ਦੇ ਨਾਲ ਕੀ ਵਿਸ਼ਲੇਸ਼ਣ ਕਰਦੇ ਹੋ ਵੀ ਇਹਨਾਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਜਿਹੜੀ ਹੈ ਉਹ ਬਾਜ਼ੀ ਮਾਰ ਸਕਦੀ ਹੈ?
ਦੇਖੋ, ਮੈਨੂੰ ਇਹ ਲੱਗਦਾ ਹੈ ਸੰਦੀਪ ਜੀ, ਜਦੋਂ ਬਹੁ ਕੋਣੀ ਮੁਕਾਬਲੇ ਹੋ ਜਾਂਦੇ ਨੇ ਨਾ, ਜਿਵੇਂ ਹੁਣ punjab 'ਚ 4 ਜ਼ਿਮਨੀ ਚੋਣਾਂ ਦੇ ਵਿੱਚ ਬਹੁ ਕੋਣੀ ਮੁਕਾਬਲੇ ਨੇ, aam aadmi party ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, congress ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਤਾਂ ਚੋਣਾਂ ਨਹੀਂ ਲੜ ਰਿਹਾ। ਜਦੋਂ ਬਹੁ ਕੋਣੀ ਮੁਕਾਬਲੇ ਹੋ ਜਾਂਦੇ ਨੇ, ਮੈਨੂੰ ਇਹ ਲੱਗਦਾ ਹੈ ਉਦੋਂ ਜਿੱਤ ਹਾਰ ਦਾ ਫਰਕ ਇਹਨੂੰ ਪਤਾ ਕਰਨਾ, ਇਹਨੂੰ ਮਹਿਸੂਸ ਕਰਨਾ ਬੜਾ ਔਖਾ ਹੈ। ਅਗਰ ਜ਼ਿਮਨੀ ਚੋਣ ਹੋਵੇ ਇੱਕ, ਫਿਰ ਤਾਂ ਅਸੀਂ ਇਹ ਮੰਨ ਲੈਂਦੇ ਹਾਂ, ਆਮ ਲੋਕ ਵੀ ਮੰਨ ਲੈਂਦੇ ਨੇ ਵੀ ਸਰਕਾਰ ਹੈ, ਕੰਮਕਾਰ ਕਰਾਉਣੇ ਨੇ, ਬਹੁਤੇ ਲੋਕ ਕਹਿੰਦੇ ਨੇ ਚਲੋ ਇਹਨਾਂ ਦੀ ਪਾਰਟੀ ਦੇ ਬੰਦੇ ਨੂੰ MLA ਬਣਾ ਦਿਓ। ਜਦੋਂ ਗਿਣਤੀ ਜਾਂਦੀ ਹੈ ਵੱਧ, ਹੁਣ 4 ਜ਼ਿਮਨੀ ਚੋਣਾਂ ਨੇ, ਜਦੋਂ ਇੱਕ ਜ਼ਿਮਨੀ ਚੋਣ ਸੀ ਜਲੰਧਰ ਦੀ, ਆਪਾਂ ਲੈ ਲਈਏ ਉਦਾਹਰਨ, ਭਗਤ ਸਾਹਿਬ ਜਦੋਂ ਉੱਥੋਂ ਚੋਣ ਲੜ ਰਹੇ ਸੀ, ਭਗਵੰਤ ਮਾਨ ਸਾਹਿਬ ਨੇ ਮਕਾਨ ਕਿਰਾਏ ਤੇ ਲਿਆ ਉੱਥੇ, ਭਗਵੰਤ ਮਾਨ ਸਾਹਿਬ ਦੀ ਪਤਨੀ, ਭਗਵੰਤ ਮਾਨ ਸਾਹਿਬ ਦੇ ਭੈਣ ਜੀ, ਉਹਨਾਂ ਦੀ ਮਾਤਾ ਜੀ ਸਮੇਤ ਪਰਿਵਾਰ ਭਗਵੰਤ ਮਾਨ ਉਹਨਾਂ ਨੇ ਪ੍ਰਚਾਰ ਕੀਤਾ, ਕਿਉਂਕਿ ਇੱਕ ਵਕਾਰ ਦਾ ਸਵਾਲ ਉਹ ਸੀਟ ਬਣੀ ਸੀ, ਕਿਉਂਕਿ ਸੁਸ਼ੀਲ ਰਿੰਕੂ ਜਿਹੜੇ MP ਸੀ ਪਹਿਲਾਂ, ਉਹ ਆਪ ਨੂੰ ਛੱਡ ਕੇ ਚਲੇ ਗਏ ਸੀ ਤੇ ਜਲੰਧਰ ਦੀ ਸੀਟ aam aadmi party ਲੋਕ ਸਭਾ ਦੀ ਜਿੱਤ ਨਹੀਂ ਸੀ ਸਕੀ। ਉੱਥੇ ਜਿਹੜਾ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਸੀ। ਸੋ ਭਗਵੰਤ ਮਾਨ ਉਹਨਾਂ ਨੇ ਜਲੰਧਰ ਦੀ ਜ਼ਿਮਨੀ ਚੋਣ 'ਚ ਪੂਰਾ ਜ਼ੋਰ ਲਾਤਾ, ਪੂਰਾ ਪਰਿਵਾਰ ਸਮੇਤ ਪ੍ਰਚਾਰ ਕੀਤਾ ਤੇ aam aadmi party ਉਹ ਜ਼ਿਮਨੀ ਚੋਣ ਜਿੱਤ ਗਈ। ਪਰ ਜੇ ਤੁਸੀਂ ਹੁਣ 4 ਜ਼ਿਮਨੀ ਚੋਣਾਂ ਤੇ ਦੇਖੋ, ਉਸ ਤਰ੍ਹਾਂ ਦੇ ਹਾਲਾਤ ਨਹੀਂ ਹੈ। ਭਗਵੰਤ ਮਾਨ ਦਾ ਪਰਿਵਾਰ ਚਾਰੇ ਜ਼ਿਮਨੀ ਚੋਣਾਂ ਤੇ ਉਸ ਤਰ੍ਹਾਂ ਪ੍ਰਚਾਰ ਨਹੀਂ ਕਰ ਰਿਹਾ, ਕਿਉਂਕਿ ਇਹ ਜਦੋਂ 4 ਵੋਟਾਂ ਪੈ ਰਹੀਆਂ ਨੇ, ਕਹਿਣ ਨੂੰ ਜ਼ਿਮਨੀ ਚੋਣਾਂ ਨੇ, ਪਰ ਇਹ ਮੰਨਣਾ ਕਿ ਇਹ ਸਾਰੀਆਂ ਜ਼ਿਮਨੀ ਚੋਣਾਂ ਲੋਕ ਇਹ ਸੋਚ ਕੇ ਵੋਟਾਂ ਪਾ ਦੇਣਗੇ ਵੀ ਇਹਨਾਂ ਦੀ ਸਰਕਾਰ ਹੈ, ਸ਼ਾਇਦ ਉਹ ਨਹੀਂ। ਜ਼ਿਮਨੀ ਚੋਣਾਂ 'ਚ ਲੋਕਾਂ ਦਾ ਨਜ਼ਰੀਆ ਬਦਲਦਾ ਜਦੋਂ ਇੱਕ ਤੋਂ ਵੱਧ ਹੁੰਦੀਆਂ ਨੇ। ਹੁਣ ਪਹਿਲਾਂ ਤਾਂ ਆਹ ਫੈਕਟਰ ਹੈ ਕਿ ਬੜੀ ਫਸਵੀਂ ਟੱਕਰ ਹੈ, ਔਰ ਬਰਨਾਲੇ 'ਚ, ਗਿੱਦੜਬਾਹਾ ਦੇ ਵਿੱਚ, ਡੇਰਾ ਬਾਬਾ ਨਾਨਕ ਔਰ ਚੱਬੇਵਾਲ ਕੋਈ ਵੀ ਪਾਰਟੀ ਜਿੱਤ ਸਕਦੀ ਹੈ। ਭਾਵੇਂ ਚੱਬੇਵਾਲ ਪਹਿਲਾਂ ਜਿਹੜੇ ਐਮਐਲਏ ਸੀ ਉਹ ਐਮਪੀ ਵੀ ਬਣ ਗਏ aam aadmi ਪਾਰਟੀ ਤੋਂ, ਉਹਨਾਂ ਦੇ ਪੁੱਤ ਨੂੰ ਟਿਕਟ ਦਿੱਤੀ ਹੈ, ਪਰ ਫਿਰ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਚੱਬੇਵਾਲ ਦੇ ਵਿੱਚ ਉਹੀ ਵਿਅਕਤੀ ਜਿੱਤੇਗਾ ਜਿਹੜਾ ਪਹਿਲਾਂ ਜਿੱਤਦਾ ਆ ਰਿਹਾ।
ਪਰ dalla ਸਾਹਿਬ, ਸਵਾਲ ਇੱਥੇ ਇਹ ਵੀ ਹੈ ਨਾ ਵੀ aam aadmi ਪਾਰਟੀ ਦੀ ਆਪਣੀ ਆਈਡੀਓਲੋਜੀ ਇਹ ਸੀਗੀ ਵੀ ਅਸੀਂ ਇੱਕ ਪਰਿਵਾਰ 'ਚ ਇੱਕ ਜੀ ਨੂੰ ਹੀ ਟਿਕਟ ਦੇਣੀ ਹੈ, ਯਾਨੀ ਕਿ ਇੱਕ ਕੈਂਡੀਡੇਟ ਜਿਹੜਾ ਉਹ ਇੱਕ ਪਰਿਵਾਰ 'ਚੋਂ ਹੋਏਗਾ। ਇਹਦਾ ਕਿਤੇ ਉਲਟਾ ਅਸਰ ਹੋ ਸਕਦਾ?
ਦੇਖੋ, ਇਹ ਚੋਣ ਨਤੀਜਿਆਂ ਤੋਂ ਪਤਾ ਲੱਗੇਗਾ ਚੱਬੇਵਾਲ ਦੇ ਲੋਕ ਕਿਵੇਂ ਸੋਚਦੇ ਨੇ, ਕੀ ਉਹ ਪਰਿਵਾਰਵਾਦ ਨੂੰ ਪਸੰਦ ਕਰਦੇ ਨੇ ਜਾਂ ਪਰਿਵਾਰਵਾਦ ਦਾ ਫੈਕਟਰ ਉੱਥੇ ਕੰਮ ਨਹੀਂ ਕਰਦਾ। ਦੇਖੋ, ਕਈ ਜਗ੍ਹਾ ਕੀ ਹੁੰਦਾ ਸੰਦੀਪ ਜੀ, ਪਰਿਵਾਰਵਾਦ ਉੱਥੇ ਮਾੜਾ ਹੈ ਜਿੱਥੇ ਪਰਿਵਾਰ ਦੇ ਵਿੱਚ ਕਿਸੇ ਨਾਕਾਬਲ ਵਿਅਕਤੀ ਨੂੰ ਟਿਕਟ ਦੇ ਦਿੱਤੀ ਜਾਵੇ। ਅਗਰ ਕੋਈ ਲੀਡਰ ਹੈ, ਅਗਰ ਉਹਦਾ ਪੁੱਤਰ ਵੀ ਕਾਬਲ ਹੈ ਤੇ ਪਾਰਟੀ ਨੇ ਉਹਨੂੰ ਟਿਕਟ ਦਿੱਤੀ, ਭਾਵੇਂ ਉਹਨੂੰ ਪਰਿਵਾਰਵਾਦ ਦੀ ਸ਼੍ਰੇਣੀ 'ਚ ਰੱਖਿਆ ਜਾਊਗਾ ਕਿ ਪਰਿਵਾਰਵਾਦ ਹੋਇਆ, ਪਰ ਅਗਰ ਲੋਕ ਵੋਟਾਂ ਪਾ ਦਿੰਦੇ ਨੇ ਤੇ ਫਿਰ ਉਹ ਪਰਿਵਾਰਵਾਦ ਵਾਲੀ ਗੱਲ ਖਤਮ ਹੋ ਜਾਂਦੀ ਹੈ। ਇਸ ਕਰਕੇ ਪਰਿਵਾਰਵਾਦ ਹਮੇਸ਼ਾ ਰਿਹਾ। ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਦੋਂ ਦੂਸਰੇ ਲੀਡਰਾਂ ਦੇ ਬੱਚੇ ਵੀ ਕਾਮਯਾਬ ਹੋਏ, ਜਿਵੇਂ ਸੁਖਦੇਵ ਸਿੰਘ ਢੀਂਡਸਾ ਵੱਡੇ ਲੀਡਰ ਸੀ, ਉਹਨਾਂ ਦਾ ਪੁੱਤ ਫਾਈਨਾਂਸ ਮਿਨਿਸਟਰ ਬਣ ਗਿਆ। ਪ੍ਰੇਮ ਸਿੰਘ ਚੰਦੂਮਾਜਰਾ ਵੱਡੇ ਲੀਡਰ ਬਣ ਗਏ, ਉਹਨਾਂ ਦਾ ਪੁੱਤ ਐਮਐਲਏ ਬਣ ਗਿਆ। ਪ੍ਰਕਾਸ਼ ਸਿੰਘ badal ਮੁੱਖ ਮੰਤਰੀ, ਉਹਨਾਂ ਦਾ ਪੁੱਤ ਡਿਪਟੀ ਮੁੱਖ ਮੰਤਰੀ ਬਣ ਗਿਆ। ਉਦੋਂ ਵਿਰੋਧੀ ਧਿਰਾਂ ਨੇ ਪਰਿਵਾਰਵਾਦ ਦਾ ਏਜੰਡਾ ਲਿਆਂਦਾ ਉੱਪਰ। ਕਦੀ ਪੰਡਤ ਜਵਾਹਰ ਲਾਲ ਨਹਿਰੂ ਤੋਂ ਬਾਅਦ ਬੀਬੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੇ, ਫਿਰ ਉਹਨਾਂ ਨੇ ਰਾਜੀਵ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਇਆ ਤੇ ਵਿਰੋਧੀਆਂ ਕੋਲੇ ਮੁੱਦਾ ਆ ਗਿਆ ਕਿ ਇਹ ਪਰਿਵਾਰਵਾਦ ਹੈ। ਬਾਅਦ ਦੇ ਵਿੱਚ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਗੱਲ ਤੁਰੀ ਜਾਂ ਸੋਨੀਆ ਗਾਂਧੀ ਪ੍ਰਧਾਨ ਮੰਤਰੀ ਬਣਨ ਦੇ ਲਾਗੇ ਸੀ ਤੇ ਪਰਿਵਾਰਵਾਦ ਦੇ ਇਲਜ਼ਾਮ ਲਾਏ ਗਏ। ਤੇ ਉਹ ਠੀਕ ਹੈ, ਬੀਬੀ ਸੋਨੀਆ ਗਾਂਧੀ ਨੂੰ ਜਦੋਂ ਵਿਦੇਸ਼ੀ ਹੋਣ ਕਰਕੇ ਵਿਰੋਧ ਕੀਤਾ ਉਹਨਾਂ ਨੇ, ਮਨਮੋਹਨ ਸਿੰਘ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਤਾ। ਪਰ ਸਮੇਂ ਦੇ ਮੁਤਾਬਕ ਇਹ ਇਲਜ਼ਾਮ ਨੇ ਜਿਹੜੇ, ਇਹ ਕਦੀ ਬਹੁਤ ਹਾਵੀ ਹੋ ਜਾਂਦੇ ਨੇ। ਹੁਣ ਅੱਜ aam aadmi ਪਾਰਟੀ, ਜਦੋਂ aam aadmi ਪਾਰਟੀ ਨੇ ਖੁਦ ਪਰਿਵਾਰ 'ਚ ਟਿਕਟਾਂ ਦੇਤੀਆਂ, ਚੱਬੇਵਾਲ ਸਾਹਿਬ ਦੇ ਪੁੱਤ ਨੂੰ ਦੇਤੀ, ਤੇ ਜਦੋਂ ਪਾਰਟੀ ਆਪ ਇਸ ਤਰ੍ਹਾਂ ਟਿਕਟ ਦਿੰਦੀ ਹੈ ਤੇ ਫਿਰ ਉਹ ਪਾਰਟੀ ਪਰਿਵਾਰਵਾਦ ਦਾ ਵਿਰੋਧ ਨਹੀਂ ਕਰ ਸਕਦੀ।
ਮੀਤ ਹੇਅਰ ਦਾ ਵੀ ਕਹਿੰਦੇ ਆ ਵੀ ਉਹ ਸ਼ਾਇਦ ਮਾਸੀ ਦਾ ਬੇਟਾ ਹੈ ਹਰਿੰਦਰ ਧਾਲੀਵਾਲ।
ਇਹ ਦੇਖੋ, ਉਹਦੇ ਬਾਰੇ ਸਪਸ਼ਟ ਨਹੀਂ, ਦੇਖੋ ਉਹਦੇ ਬਾਰੇ ਸਪਸ਼ਟ ਨਹੀਂ, ਕਿਉਂਕਿ ਉਹ ਵੀ ਇਲਜ਼ਾਮਾਂ ਵਾਲੀ ਗੱਲ ਹੈ। ਹੁਣ ਇਹ ਤਾਂ ਹੁਣ ਜਾਂ ਤਾਂ ਕੋਈ ਐਫੀਡੇਵਿਟ ਦਵੇ ਅਦਾਲਤ 'ਚ ਜਾ ਕੇ, ਇਹ ਫੇਰ ਪਤਾ ਲੱਗੂਗਾ, ਜਾਂ ਡੋਮਿਸਾਈਲ ਸਰਟੀਫਿਕੇਟ ਸਾਰਿਆਂ ਦੇ ਚੈੱਕ ਕੀਤੇ ਜਾਣ, ਜਾਂ ਇਲੈਕਸ਼ਨ ਕਮਿਸ਼ਨ ਕੋਈ ਇਸ ਤਰੀਕੇ ਦੀ ਜਾਂਚ ਕਰੇ। ਪਰ ਇਹਦੇ 'ਚ ਕੋਈ ਇਤਰਾਜ਼, ਦੇਖੋ ਮੈਂ ਉਹੀ ਕਹਿੰਦਾ ਨਾ, ਪਰਿਵਾਰਵਾਦ 'ਚ ਟਿਕਟ ਦੇਣਾ ਜਾਂ ਰਿਸ਼ਤੇ 'ਚ ਟਿਕਟ ਦੇਣਾ ਗੈਰ ਕਾਨੂੰਨੀ ਤਾਂ ਨਹੀਂ ਹੈ, ਇਸ ਕਰਕੇ ਪੋਲੀਟੀਕਲ ਪਾਰਟੀਆਂ ਦਿੰਦੀਆਂ ਨੇ। ਹਾਲਾਂਕਿ ਇੱਕ ਵਾਰੀ ਮੀਤ ਹੇਅਰ ਨੇ ਸਪਸ਼ਟ ਹੀ ਕੀਤਾ ਸੀ ਕਿ ਮੇਰੀ ਮਾਸੀ ਦਾ ਮੁੰਡਾ ਨਹੀਂ, ਪਰ ਵਿਰੋਧੀ ਕਹਿ ਰਹੇ ਨੇ ਕਿਉਂਕਿ ਉਹਨਾਂ ਨੂੰ ਉਹ ਗੱਲ ਕਹਿਣੀ ਮਾਫਕ ਹੈ, ਸਿਆਸਤ ਦੇ ਵਿੱਚ ਇਸ ਤਰ੍ਹਾਂ ਹੁੰਦਾ। ਪਰ ਇਹ 4 ਜ਼ਿਮਨੀ ਚੋਣਾਂ ਬੜੇ ਫਸਵੇਂ ਤੇ ਦਿਲਚਸਪ ਮੁਕਾਬਲੇ ਵਾਲੀਆਂ ਹੋ ਸਕਦੀਆਂ ਨੇ। ਹੁਣ ਇੱਕ ਪਾਸੇ ਫਾਇਦਾ ਜ਼ਰੂਰ ਹੈ aam aadmi ਪਾਰਟੀ ਨੂੰ ਕਿ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਹੈ ਜਿਹੜਾ ਲਗਾਤਾਰ ਕੱਲ੍ਹ ਵੀ ਨੌਕਰੀਆਂ ਦੇਤੀਆਂ, ਤੁਸੀਂ ਦੇਖਿਆ 1205 ਕਾਂਸਟੇਬਲ ਭਰਤੀ ਕੀਤੇ, ਕੱਲ੍ਹ ਅਰਵਿੰਦ kejariwal ਸੱਦੇ ਗਏ ਸੀ ਔਰ ਭਗਵੰਤ ਮਾਨ ਨੇ ਖੁਦ ਪ੍ਰਚਾਰ ਕੀਤਾ ਗਿੱਦੜਬਾਹਾ ਤੇ ਬਰਨਾਲਾ ਦੇ ਵਿੱਚ, ਪ੍ਰਭਾਵੀ ਰੈਲੀਆਂ ਕੀਤੀਆਂ। ਪਰ ਇਹ ਵੀ ਅਸੀਂ ਵੇਖੀਏ ਕਿ ਪੰਜਾਬ 'ਚ ਇਸ ਵਾਰ ਇਹਨਾਂ 4 ਸੀਟਾਂ ਤੇ ਸਾਡੀ ਕਿਸਾਨੀ ਵੋਟ ਦਾ ਵੀ ਫਰਕ ਪੈਣਾ ਹੈ। ਕਿਸਾਨੀ ਵੋਟ ਕਿਸ ਪਾਸੇ ਭੁਗਤਦੀ ਹੈ, ਕੀ ਉਹ bjp ਤੋਂ ਨਾਰਾਜ਼ ਹੁੰਦੀ ਹੈ ਜਾਂ ਆਪ ਤੋਂ ਜਾਂ ਦੋਨਾਂ ਤੋਂ ਨਾਰਾਜ਼ ਹੁੰਦੀ ਹੈ, ਇੱਕ ਆ ਫੈਕਟਰ ਰਹੇਗਾ। ਅਗਰ ਕਿਸਾਨੀ ਵੋਟ bjp ਔਰ ਆਪ ਤੋਂ ਨਾਰਾਜ਼ ਹੁੰਦੀ ਹੈ ਤੇ ਕੀ ਉਹ congress ਵਾਲੇ ਪਾਸੇ ਜਾਏਗੀ ਜਾਂ ਕਿਸੇ ਪੰਥਕ ਉਮੀਦਵਾਰ ਵੱਲ ਜਾਏਗੀ ਜਾਂ ਸਿਮਰਨਜੀਤ ਸਿੰਘ ਮਾਨ ਦੇ ਉਮੀਦਵਾਰ ਵੱਲ ਜਾਏਗੀ ਵੋਟ, ਇਹ ਨਿਰਭਰ ਕਰੂਗਾ ਨਾ। ਹਾਂ, ਲੋਕ ਸਭਾ ਚੋਣਾਂ 'ਚ congress ਦੀ ਲਾਟਰੀ ਲੱਗੀ, ਕਿਸਾਨੀ ਵੋਟ congress ਨੂੰ ਵੱਡੇ ਪੱਧਰ ਤੇ ਪਈ। ਕਿਸਾਨਾਂ ਨੂੰ ਉਮੀਦ ਸੀ ਕਿ ਜੇ ਕੇਂਦਰ 'ਚ india ਗੱਠਜੋੜ ਦੀ ਸਰਕਾਰ ਆ ਗਈ ਤੇ ਉਹ ਐਮਐਸਪੀ ਵਾਲਾ ਕਾਨੂੰਨ ਬਣ ਜਾਊਗਾ ਜਾਂ ਉਹਦੀ ਗਰੰਟੀ ਦੀ ਗੱਲ ਤੁਰ ਜੂਗੀ, ਕਿਉਂਕਿ ਉਹ ਭਰੋਸਾ ਦਿੱਤਾ ਰਾਹੁਲ ਗਾਂਧੀ ਨੇ। ਪਾਰਲੀਮੈਂਟ 'ਚ congress ਦੀ ਲਾਟਰੀ ਲੱਗੀ ਪੰਜਾਬ 'ਚ, ਰਾਹੁਲ ਗਾਂਧੀ ਦੀ ਪ੍ਰਸਿੱਧੀ ਦਾ ਵੀ ਫਾਇਦਾ ਮਿਲਿਆ congress ਨੂੰ, 7 ਸੀਟਾਂ congress ਜਿੱਤੀ। ਇਹ 4 ਜ਼ਿਮਨੀ ਚੋਣਾਂ, ਇਹਨਾਂ ਦੇ ਵਿੱਚੋਂ 3 ਸੀਟਾਂ ਤਾਂ congress ਕੋਲੇ ਹੀ ਸੀ। ਤੁਸੀਂ ਦੇਖੋ, ਗਿੱਦੜਬਾਹਾ congress ਕੋਲੇ ਸੀ, ਡੇਰਾ ਬਾਬਾ ਨਾਨਕ congress ਕੋਲੇ ਸੀ, ਚੱਬੇਵਾਲ congress ਕੋਲੇ ਸੀ। 2 ਐਮਪੀ ਬਣ ਗਏ, ਚੱਬੇਵਾਲ ਆਪ 'ਚ ਚਲੇ ਗਏ, ਉੱਥੋਂ ਐਮਪੀ ਬਣ ਗਏ। ਸੋ ਤਿੰਨੇ ਸੀਟਾਂ ਤਾਂ congress ਦੀਆਂ ਨੇ। ਹੁਣ congress ਕੀ ਆਪਣੀਆਂ 3 ਸੀਟਾਂ ਬਚਾ ਸਕੇਗੀ ਉਦੋਂ ਜਦੋਂ ਕਿਸਾਨੀ ਬਾਰੇ ਤੈਅ ਨਹੀਂ ਕਿ ਕਿਸਾਨੀ ਕਿਹਦੇ ਤੋਂ ਨਾਰਾਜ਼ ਹੈ, bjp ਤੋਂ ਨਾਰਾਜ਼ ਹੈ ਜਾਂ ਆਪ ਤੋਂ ਨਾਰਾਜ਼ ਹੈ, ਤੇ ਉਹ ਕਿਸਾਨੀ ਕਿੱਧਰ ਵੋਟ ਪਾਉਂਦੀ ਹੈ। congress ਦਾ ਭਵਿੱਖ ਕਿਸਾਨੀ ਵੋਟ ਤੇ ਇਹਨਾਂ ਹਲਕਿਆਂ 'ਚ ਹੈ। bjp ਆ ਗਈ, ਅਕਾਲੀ ਦਲ ਖੜਾ ਨਹੀਂ, bjp ਨੇ ਕੈਂਡੀਡੇਟ ਦਿੱਤਾ ਔਰ bjp ਦੇ ਸਾਰੇ ਕੈਂਡੀਡੇਟਾਂ ਦਾ ਬੈਕਗਰਾਉਂਡ ਅਕਾਲੀ ਜਾਂ ਕਾਂਗਰਸੀ ਹੈ। ਕੇਵਲ ਢਿੱਲੋਂ ਬਰਨਾਲੇ 'ਚ ਉਹ ਵੀ ਤਕੜੇ ਲੀਡਰ ਨੇ, ਮਨਪ੍ਰੀਤ badal ਤਕੜੇ ਲੀਡਰ ਨੇ ਔਰ ਇਸੇ ਤਰ੍ਹਾਂ ਬਾਕੀ 2 ਸੀਟਾਂ ਦੇ ਉੱਤੇ ਵੀ ਜਿਹੜੇ bjp ਦੇ ਸੋਹਣ ਸਿੰਘ ਠੰਡਲ, ਉਹ ਅਕਾਲੀ ਦਲ ਤੋਂ ਆਏ ਨੇ। ਹਾਲਾਂਕਿ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਬਹੁਤ ਹੀ ਜ਼ਿਆਦਾ ਵੋਟ ਇਸ ਹਲਕੇ ਤੋਂ ਨਹੀਂ ਪਈ ਸੀ ਜਦੋਂ ਉਹ ਅਕਾਲੀ ਦਲ ਦੇ ਉਮੀਦਵਾਰ ਸੀ। ਇਸੇ ਤਰ੍ਹਾਂ ਰਵੀ ਕਿਰਨ ਸਿੰਘ ਕਾਹਲੋਂ, ਉਹ bjp ਚ ਆ ਗਏ, ਅਕਾਲੀ ਦਲ ਦੇ ਲੀਡਰ ਰਹੇ ਨੇ ਉਹਨਾਂ ਦੇ।
ਅੱਛਾ, ਇੱਕ ਬੜੀ ਦਿਲਚਸਪ ਗੱਲ dalla ਸਾਹਿਬ, ਡੇਰਾ ਬਾਬਾ ਨਾਨਕ ਦੇ ਵਿੱਚ ਹੈ, ਸੁੱਚਾ ਸਿੰਘ ਲੰਗਾਹ ਜਿਹੜੇ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤੇ ਗਏ ਆ, ਹਾਲ ਹੀ ਦੇ ਵਿੱਚ ਉਹਨਾਂ ਨੂੰ ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਪੰਥ ਚੋਂ ਛੇਕਿਆ ਗਿਆ ਸੀਗਾ, ਉਹ ਇੱਕ ਗੱਲ ਕਹਿ ਰਹੇ ਆ, ਕਹਿੰਦੇ ਵੀ ਜੋ ਮਰਜ਼ੀ ਹੋ ਜਾਵੇ ਵੀ ਸੁਖਜਿੰਦਰ ਰੰਧਾਵੇ ਹੋਣੀ ਜਿਹੜੇ ਆ ਇਹ ਨਹੀਂ ਜਿੱਤਣੇ ਚਾਹੀਦੇ। ਉਹਨਾਂ ਦੇ ਧਰਮ ਪਤਨੀ ਮੈਡਮ jatinder kaur ਹੋਣੀ ਉੱਥੋਂ ਚੋਣ ਲੜ ਰਹੇ ਆ। ਕਹਿੰਦੇ ਵੀ ਮੈਂ ਵੋਟਾਂ ਜਿਹੜੀਆਂ ਉਹ ਆਪ ਨੂੰ ਪਵਾ ਦੇਣੀਆਂ। ਅਗਰ ਇਦਾਂ ਦੀ ਕੋਈ ਸਿਚੁਏਸ਼ਨ ਬਣਦੀ ਹੈ ਤੇ ਫਿਰ ਕੀ ਹਾਲਾਤ ਬਣਦੇ ਆ ਡੇਰਾ ਬਾਬਾ ਨਾਨਕ ਦੇ, ਅਗਰ ਜਿੱਦਾਂ ਸੁੱਚਾ ਸਿੰਘ ਕਹਿੰਦੇ ਆ ਜਾਂ ਖਬਰਾਂ ਆਉਂਦੀਆਂ ਨੇ ਉਹਨਾਂ ਨੂੰ ਮੁਤਲਕ, ਇਸ ਮੁਤਲਕ?
ਦੇਖੋ, ਇਹ ਇੱਕ ਧਾਰਨਾ ਹੈ। ਜਿਹੜੀ ਪਹਿਲੀ ਗੱਲ ਸੀ ਮੈਂ ਨਾਲ ਹੀ ਜੋੜ ਲੈਣਾ, ਤੁਹਾਡੇ ਸਵਾਲ ਬੜਾ ਮਹੱਤਵਪੂਰਨ ਹੈ। ਅਕਾਲੀ ਦਲ ਦੇ ਕੈਂਡੀਡੇਟ ਖੜੇ ਨਹੀਂ, ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਨੇ ਕੈਂਡੀਡੇਟ ਖੜਾਏ ਨਹੀਂ, ਉਹ ਤਾਂ ਚੋਣ ਹੀ ਨਹੀਂ ਲੜ ਰਹੇ, ਜਿਨ੍ਹਾਂ ਬਾਰੇ ਲੋਕ ਕਹਿੰਦੇ ਸੀ ਇੱਕ ਹੋਰ ਨਵਾਂ badal ਮਿਲ ਗਿਆ punjab 'ਚ, ਵੀ ਇੱਕ ਅਕਾਲੀ ਦਲ ਦੀ ਕਮੀ ਇਹ ਪੂਰੀ ਕਰ ਦੇਣਗੇ। ਉਹਨਾਂ ਨੇ ਆਪਣੇ ਉਮੀਦਵਾਰ ਹੀ ਨਹੀਂ ਖੜਾਏ। ਠੀਕ ਹੈ ਜੀ, ਜਦਕਿ ਸਰਬਜੀਤ ਸਿੰਘ ਖਾਲਸਾ ਨੂੰ ਬਹੁਤ ਵੋਟਾਂ ਮਿਲੀਆਂ। ਗਿੱਦੜਬਾਹਾ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੋਕ ਸਭਾ 'ਚ ਸਰਬਜੀਤ ਸਿੰਘ ਖਾਲਸਾ ਦੀਆਂ ਸੀ, ਉਹਦਾ ਕੈਂਡੀਡੇਟ ਹੀ ਹੈ ਨਹੀਂ। ਅਕਾਲੀ ਦਲ ਹੈ ਨਹੀਂ ਚਾਰੇ ਸੀਟਾਂ ਤੇ। ਹੁਣ ਚਾਰੇ ਸੀਟਾਂ ਤੇ ਅਕਾਲੀ ਦਲ ਦੀ ਵੋਟ, ਪੰਥਕ ਜਥੇਬੰਦੀਆਂ ਦੀ ਵੋਟ ਜਾਂ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਖਾਲਸਾ ਦੇ ਸਮਰਥਕਾਂ ਦੀ ਵੋਟ ਕਿਹਨੂੰ ਪਏਗੀ? ਕਿਉਂਕਿ ਪਿਛਲੇ ਸਮਿਆਂ 'ਚ ਅਕਾਲੀ bjp ਦੀ ਸਾਂਝ ਸੀ। ਮਨਪ੍ਰੀਤ badal ਨੂੰ ਇਹ ਲੱਗਦਾ ਕਿ ਅਕਾਲੀ ਵੋਟ ਮੈਨੂੰ ਪੈ ਜਾਣੀ, ਡਿੰਪੀ ਉਹਨਾਂ ਨੂੰ ਲੱਗਦਾ ਗਿੱਦੜਬਾਹਾ 'ਚ ਕਿ ਮੈਂ ਪਹਿਲਾਂ ਅਕਾਲੀ ਸੀ, ਅਕਾਲੀ ਵੋਟ ਮੈਨੂੰ ਪੈ ਜਾਣੀ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਦੇ ਵਿੱਚ ਰਵੀ ਕਿਰਨ ਸਿੰਘ ਕਾਹਲੋਂ ਨੂੰ ਲੱਗਦਾ ਕਿ ਮੈਂ ਪਹਿਲਾਂ ਅਕਾਲੀ ਸੀ, ਅਕਾਲੀ ਵੋਟ ਮੈਨੂੰ ਪੈ ਜਾਣੀ। ਔਰ ਸੁੱਚਾ ਸਿੰਘ ਲੰਗਾਹ ਉਹਨਾਂ ਨੂੰ ਇਹ ਲੱਗਦਾ ਕਿ ਅਕਾਲੀ ਵੋਟ ਮੈਂ ਜਿੱਧਰ ਚਾਹੂੰਗਾ ਮੈਂ ਉੱਧਰ ਪਵਾ ਲੂੰਗਾ, ਇਹ ਲੱਗਦਾ ਹੁੰਦਾ। ਪਰ ਕੀ ਸਾਰੀ ਅਕਾਲੀ ਵੋਟ bjp ਨੂੰ ਪਏਗੀ? ਅਗਰ ਅਕਾਲੀ ਵੋਟ bjp ਨੂੰ ਪੈ ਜਾਏਗੀ, ਫਿਰ ਤਾਂ ਇਹਦਾ ਮਤਲਬ ਇਹ ਹੋਇਆ ਕਿ ਅਕਾਲੀ ਦਲ ਔਰ bjp ਦਾ ਜਦੋਂ ਗਠਬੰਧਨ ਸੀ, ਇਹਨਾਂ ਦਾ ਇੱਕ ਦੂਜੇ ਨਾਲ ਕੋਈ ਵੈਰ ਵਿਰੋਧ ਹੀ ਨਹੀਂ ਸੀ ਨੈਤਿਕ ਤੌਰ ਤੇ। ਜਦੋਂ ਅਕਾਲੀ bjp ਦਾ ਗੱਠਜੋੜ ਸੀ, ਅਕਾਲੀ ਇਹਨਾਂ ਗੱਲਾਂ ਦਾ ਗੁੱਸਾ ਕਰਦੇ ਸੀ ਦਿਹਾਤੀ ਸੀਟਾਂ ਤੇ ਕਿ ਸਾਡੀ ਨੀਤੀਗਤ ਵਿਚਾਰਧਾਰਕ ਸੋਚ ਵੱਖਰੀ ਹੈ। ਸੋ ਇਸ ਕਰਕੇ ਸਾਰੀ ਅਕਾਲੀ ਵੋਟ, ਹੁਣ ਕੇਵਲ ਢਿੱਲੋਂ ਕਾਂਗਰਸੀ ਸੀ, ਸਾਰੀ ਕਾਂਗਰਸੀ ਵੋਟ ਉਹਨਾਂ ਨੂੰ ਪੈ ਸਕਦੀ ਹੈ? ਨਹੀਂ। ਹਾਲਾਂਕਿ ਕੇਵਲ ਢਿੱਲੋਂ ਮਜ਼ਬੂਤ ਨੇ। ਔਰ ਜੇ ਮੈਂ ਬਰਨਾਲੇ ਦੀ ਗੱਲ ਕਰਦਾ, ਬਰਨਾਲੇ ਦੇ ਵਿੱਚ ਤੁਸੀਂ ਵੇਖੋ, ਨੰਬਰ 1 ਤੇ ਮੀਤ ਹੇਅਰ ਸੀ ਲੋਕ ਸਭਾ 'ਚ, ਨੰਬਰ 2 ਤੇ ਸਿਮਰਨਜੀਤ ਸਿੰਘ ਮਾਨ ਸੀ। ਸਿਮਰਨਜੀਤ ਸਿੰਘ ਮਾਨ ਇਸ ਵਾਰ ਖੜੇ ਹੀ ਨਹੀਂ ਔਰ ਮੀਤ ਹੇਅਰ ਨੂੰ ਪਈਆਂ ਸੀ 37,674 ਵੋਟਾਂ। ਹੁਣ ਆਪ ਦੇ ਕੈਂਡੀਡੇਟ ਹੋ ਗਏ ਦੋ, ਅਫੀਸ਼ੀਅਲ ਕੈਂਡੀਡੇਟ ਹੋ ਗਿਆ ਮੀਤ ਹੇਅਰ ਦਾ ਜਿਹੜੇ ਉਹਨਾਂ ਦੇ ਸਾਥੀ ਨੇ ਪਾਰਟੀ ਦੇ ਹਰਿੰਦਰ ਧਾਲੀਵਾਲ ਅਫੀਸ਼ੀਅਲ ਕੈਂਡੀਡੇਟ, ਔਰ ਗੁਰਦੀਪ ਬਾਠ ਬਾਗੀ ਕੈਂਡੀਡੇਟ, ਹਾਲਾਂਕਿ ਉਹਨਾਂ ਨੂੰ ਪਾਰਟੀ ਤੋਂ ਕੱਢਤਾ, ਹੁਣ ਉਹ ਆਜ਼ਾਦ ਕੈਂਡੀਡੇਟ, ਪਰ ਉਹਨਾਂ ਦਾ ਨਾਂ ਆਪ ਨਾਲ ਪੁਰਾਣੇ ਸਮੇਂ 'ਚ ਜੁੜਿਆ। ਆਪ ਦੇ ਹੋ ਗਏ ਦੋ ਕੈਂਡੀਡੇਟ ਬਰਨਾਲੇ 'ਚ ਇੱਕ ਤਰੀਕੇ ਨਾਲ, ਅਫੀਸ਼ੀਅਲ ਕੈਂਡੀਡੇਟ ਔਰ ਬਾਗੀ ਆਜ਼ਾਦ ਕੈਂਡੀਡੇਟ। ਆਪ ਬੈਕਗ੍ਰਾਉਂਡ ਵਾਲੇ ਕੈਂਡੀਡੇਟ ਕਹਿ ਦਈਏ ਆਪਾਂ, ਇਹ ਨਹੀਂ ਕਹਿੰਦੇ ਵੀ ਆਪ ਦੇ ਕੈਂਡੀਡੇਟ ਦੋ ਹੋ ਗਏ, ਉਹ ਮੈਂ ਸ਼ਬਦ ਵਾਪਸ ਲੈਣਾ। ਹੁਣ ਸਿਮਰਨਜੀਤ ਸਿੰਘ ਮਾਨ ਖੜੇ ਸੀ ਜਦੋਂ, ਉਹਨਾਂ ਨੂੰ ਪਈਆਂ 22,161 ਵੋਟਾਂ, ਮੀਤ ਹੇਅਰ ਨੂੰ ਪਈਆਂ ਸੀ 37,674। ਹੁਣ ਹਰਿੰਦਰ ਧਾਲੀਵਾਲ ਨੂੰ 37,674 ਪੈਂਦੀਆਂ ਨੇ, ਵੱਧ ਪੈਂਦੀਆਂ ਨੇ ਜਾਂ ਘੱਟ ਪੈਂਦੀਆਂ ਨੇ, ਗੁਰਦੀਪ ਬਾਠ ਦੇ ਵੱਖਰਾ ਹੋਣ ਦਾ ਨੁਕਸਾਨ ਤਾਂ ਹੋਊ ਆਪ ਨੂੰ। ਇੱਕ ਗੱਲ, ਸਿਮਰਨਜੀਤ ਸਿੰਘ ਮਾਨ ਨੂੰ 22,000 ਤੋਂ ਵੱਧ ਪੈ ਗਈਆਂ ਸੀ, ਹੁਣ ਉਹਨਾਂ ਦਾ ਪੋਤਾ ਖੜਾ ਹੈ ਜਾਂ ਦੋਹਤਾ, ਕੀ ਉਹ ਸਿਮਰਨਜੀਤ ਸਿੰਘ ਮਾਨ ਜਿੱਡਾ ਕੱਦ ਰੱਖਦਾ ਹੈ? ਓਡੀ ਵੋਟ ਨਹੀਂ ਪੈਣੀ।
bjp ਚੋਂ ਟਿਕਟ ਮਿਲੀ ਸੀ ਅਰਵਿੰਦ ਖੰਨੇ ਨੂੰ ਲੋਕ ਸਭਾ 'ਚ, ਉਹ ਤੀਜੇ ਨੰਬਰ ਤੇ ਸੀ, ਉਹ ਵੀ 19,218 ਇਹਦਾ, ਔਰ ਖਹਿਰੇ ਨੂੰ ਪਈ ਸੀ 15,176, ਜਿੱਥੇ ਹੁਣ ਕਾਲਾ ਢਿੱਲੋਂ ਖੜਾ ਹੈ। ਇਹਦਾ ਮਤਲਬ ਹੈ ਬਰਨਾਲਾ ਉਹ ਸੀਟ ਹੈ ਜਿੱਥੇ ਚਾਰ ਕੋਣੀ ਮੁਕਾਬਲਾ ਹੈ। ਕੇਵਲ ਢਿੱਲੋਂ ਵੀ ਮੁਕਾਬਲੇ 'ਚ ਹੈ, ਹੁਣ ਦੋ ਵਾਰ ਦਾ ਐਮਐਲਏ ਹੈ, ਬਾਕੀ ਸਾਰੇ ਨਵੇਂ ਨੇ। ਸਿਮਰਨਜੀਤ ਸਿੰਘ ਮਾਨ ਦਾ ਦੋਹਤਾ ਪਹਿਲੀ ਵਾਰ ਲੜ ਰਿਹਾ ਹੈ, ਹਰਿੰਦਰ ਧਾਲੀਵਾਲ ਪਹਿਲੀ ਵਾਰ ਲੜ ਰਿਹਾ, ਕਾਲਾ ਢਿੱਲੋਂ ਪਹਿਲੀ ਵਾਰ ਲੜ ਰਿਹਾ, ਕੇਵਲ ਢਿੱਲੋਂ ਦੋ ਵਾਰ ਦਾ ਐਮਐਲਏ। ਇਸ ਕਰਕੇ bjp ਬਰਨਾਲੇ 'ਚ ਸ਼ਹਿਰੀ ਵੋਟ ਜ਼ਿਆਦਾ ਹੈ, ਇਸ ਕਰਕੇ bjp ਨੂੰ 19,000 ਤੋਂ ਵੱਧ ਵੋਟਾਂ ਪਈਆਂ ਲੋਕ ਸਭਾ 'ਚ। ਸੋ ਵਿਧਾਨ ਸਭਾ 'ਚ ਕੇਵਲ ਢਿੱਲੋਂ ਨੂੰ ਤੁਸੀਂ ਬਰਨਾਲਿਓਂ ਵੱਖਰਾ ਨਹੀਂ ਕਰ ਸਕਦੇ। ਇਸੇ ਤਰ੍ਹਾਂ ਗਿੱਦੜਬਾਹਾ 'ਚ ਡਿੰਪੀ ਨੂੰ ਤੁਸੀਂ ਵੱਖ ਨਹੀਂ ਕਰ ਸਕਦੇ, ਡਿੰਪੀ ਢਿੱਲੋਂ। ਹੁਣ ਜਦੋਂ ਤੁਸੀਂ ਗੱਲ ਗਿੱਦੜਬਾਹਾ ਦੀ ਕਰਦੇ ਹੋ, ਆਪਾਂ ਉਹ ਕਰ ਲਈ। ਜਦੋਂ ਹੁਣ ਤੁਸੀਂ ਗੱਲ ਚੱਬੇਵਾਲ ਦੀ ਕਰਦੇ ਹੋ, ਉੱਥੇ ਵੀ ਬੜੇ ਦਿਲਚਸਪ ਫੈਕਟਰ ਨੇ। ਜੇ ਡੇਰਾ ਬਾਬਾ ਨਾਨਕ ਤੇ ਆ ਜਾਈਏ, ਅਕਾਲੀ ਦਲ ਦੀ 17,000 ਵੋਟ ਸੀ, ਉਹ ਕਿਸੇ ਪਾਸੇ ਤਾਂ ਪੈਣੀ ਹੈ, ਉਹ ਡਿਸਾਈਡਡ ਹੋਏਗੀ। ਹਾਲਾਂਕਿ
ਪਰ ਰਵੀ ਕਰਨ ਕਾਹਲੋਂ ਵੀ ਇਹੀ ਚਾਹਣਗੇ ਨਾ, ਕਿਉਂਕਿ ਬੇਸਿਕਲੀ ਤੇ ਰਵੀ ਕਰਨ ਕਾਹਲੋਂ ਅਕਾਲੀ ਦਲ ਚੋਂ ਹੀ ਗਏ ਆ, ਉਹ ਵੀ ਪੂਰੀ ਕੋਸ਼ਿਸ਼ ਕਰਨਗੇ ਵੀ ਅਕਾਲੀ ਦਲ ਦਾ ਜਿਹੜਾ ਸਾਰਾ ਵੋਟ ਬੈਂਕ ਆ ਉਹ ਮੇਰੇ ਹੱਕ 'ਚ ਭੁਗਤ ਜਾਏ।
ਜੀ ਨਹੀਂ, ਉਹ ਚਾਹਣਗੇ। ਅਕਾਲੀ ਦਲ ਦੀ ਵੋਟ ਫੈਸਲਾ ਕੁੰਨ ਸਾਬਤ ਹੋਏਗੀ ਚਾਰੇ ਸੀਟਾਂ ਤੇ, ਪਰ ਕੋਈ ਵੀ ਇਹ ਦਾਅਵਾ ਨਹੀਂ ਕਰ ਸਕਦਾ ਵੀ ਸਾਰੀ ਅਕਾਲੀ ਦਲ ਦੀ ਵੋਟ bjp ਨੂੰ ਪੈ ਜਾਊਗੀ ਜਾਂ ਰਵੀ ਕਿਰਨ ਸਿੰਘ ਕਾਹਲੋਂ ਨੂੰ ਪੈ ਜਾਊਗੀ ਜਾਂ congress ਨੂੰ ਪੈ ਜਾਊਗੀ ਜਾਂ aap ਨੂੰ ਪੈ ਜਾਊਗੀ। ਹਰ ਕੋਈ ਚਾਹੁੰਦਾ ਹੈ ਕਿ ਅਕਾਲੀ ਦਲ ਦੀ ਵੋਟ ਸਾਨੂੰ ਪਵੇ। ਹੁਣ ਜਿਹੜੇ ਅਕਾਲੀ ਨੇ, ਅਕਾਲੀ ਸੋਚ ਵਾਲੇ ਵਲੰਟੀਅਰ ਨੇ, ਵਰਕਰ ਨੇ, ਉਹਨਾਂ ਨੇ ਵੋਟ ਕਿਹਨੂੰ ਪਾਉਣੀ ਹੈ ਤਾਂ ਫੈਸਲਾ ਉਹਨਾਂ ਨੇ ਕਰਨਾ ਨਾ।
ਪਰ dalla ਸਾਹਿਬ, ਇੱਥੇ ਅਗਰ ਅਕਾਲੀ ਦਲ ਦੀ ਵੋਟ ਹੀ ਵੰਡ ਵੰਡ ਕੇ ਪੈ ਗਈ, ਫਿਰ ਤੇ ਇਹ ਮੁਕਾਬਲਾ ਜਿਹੜਾ ਇਹ ਜਿਹਨੂੰ ਕਹਿੰਦੇ ਆ ਡਰਾਅ ਵੀ ਹੋ ਸਕਦਾ ਉਹ।
ਮੈਂ ਉਸ ਕਰਕੇ ਕਹਿ ਰਿਹਾ ਵੀ ਤੁਸੀਂ ਕਿਸੇ ਬਾਰੇ ਇਹ ਨਹੀਂ ਕਹਿ ਸਕਦੇ ਕਿ ਇਹ ਜਿੱਤ ਜੂ।
ਹਾਂ,
ਤੁਸੀਂ ਕਿਸੇ ਪਾਰਟੀ ਬਾਰੇ ਦਾਅਵਾ ਨਹੀਂ ਕਰ ਸਕਦੇ, ਨਾ ਆਪ ਬਾਰੇ ਦਾਅਵਾ ਕਰ ਸਕਦੇ ਹੋ ਕਿ ਆਪ ਇੱਕ ਜਿੱਤੂ, ਦੋ ਜਿੱਤੂ, ਤਿੰਨ ਜਿੱਤੂ ਜਾਂ ਚਾਰ ਜਿੱਤੂ, ਨਾ congress ਵਾਲੇ। ਹਾਂ, ਲੋਕਾਂ ਦਾ ਰੁਝਾਨ ਹੁੰਦਾ ਹਰ ਵੋਟਾਂ ਦੇ ਵਿੱਚ। ਉਹ ਰੁਝਾਨ ਸਾਨੂੰ ਪਤਾ ਲੱਗਦਾ ਜਦੋਂ ਵੋਟਾਂ ਦਾ ਨਤੀਜਾ ਆਉਂਦਾ, ਉਸ ਤੋਂ ਪਹਿਲਾਂ ਸਾਡੇ ਅੰਦਾਜ਼ੇ ਹੁੰਦੇ। ਇਹ ਵੀ ਹੋ ਸਕਦਾ ਹੈ ਕਿ ਕੋਈ ਇੱਕ ਪਾਰਟੀ ਤਿੰਨ ਸੀਟਾਂ ਜਿੱਤੇ, ਪਰ ਉਹ ਇੱਕ ਪਾਰਟੀ ਕਿਹੜੀ ਹੈ ਤੁਸੀਂ ਇਹ ਦਾਅਵਾ ਨਹੀਂ ਕਰ ਸਕਦੇ। ਇਹ ਵੀ ਹੋ ਸਕਦਾ ਦੋ ਪਾਰਟੀਆਂ ਦੋ ਦੋ ਸੀਟਾਂ ਜਿੱਤਣ ਚਾਰਾਂ ਚੋਂ, ਹੁਣ ਉਹ ਕਿਹੜੀਆਂ ਦੋ ਦੋ ਪਾਰਟੀਆਂ ਨੇ ਤੁਸੀਂ ਇਹ ਵੀ ਦਾਅਵਾ ਨਹੀਂ ਕਰ ਸਕਦੇ। ਹਾਂ, ਜਿਨ੍ਹਾਂ ਤੇ ਸਵਾਲ ਖੜਾ ਹੋ ਸਕਦਾ ਉਹ ਹੈ bjp ਤੇ aap, ਇਹਨਾਂ ਤੇ ਸਵਾਲ ਖੜਾ ਹੋ ਸਕਦਾ ਹੈ। ਉਹ ਕੀ ਸਵਾਲ ਖੜਾ ਹੋ ਸਕਦਾ ਕਿ ਕਿਸਾਨ ਨਾਖੁਸ਼ ਰਹੇ ਨੇ ਮੰਡੀਆਂ 'ਚ, ਇਹ ਇੱਕ ਸਵਾਲ ਖੜਾ ਹੋ ਸਕਦਾ ਹੈ। ਹੁਣ ਦੂਜੇ ਪਾਸੇ ਜਦੋਂ ਅਸੀਂ congress ਦੀ ਗੱਲ ਕਰਦੇ ਹਾਂ ਤੇ congress ਕਿਉਂਕਿ ਉਹ ਵਿਰੋਧੀ ਧਿਰ 'ਚ ਹੈ, congress ਨਾ ਕੇਂਦਰ ਦੀ ਸੱਤਾ 'ਚ ਹੈ, ਨਾ punjab ਦੀ ਸੱਤਾ 'ਚ ਹੈ। ਇਸ ਕਰਕੇ ਜਦੋਂ ਹੁਣ bjp ਦੀ ਗੱਲ ਕਰਦੇ ਹਾਂ, ਉਹ ਕੇਂਦਰ ਦੀ ਸੱਤਾ 'ਚ ਹੈ, aap punjab ਦੀ ਸੱਤਾ 'ਚ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਵੀ congress ਦੀ ਤਰ੍ਹਾਂ ਕੋਈ ਸੱਤਾ 'ਚ ਨਹੀਂ। ਅਕਾਲੀ ਦਲ ਜਿਹੜਾ ਅੱਜ ਤੱਕ ਮੁੱਖ ਧਿਰ ਰਿਹਾ ਚੋਣਾਂ 'ਚ, ਉਹ ਚੋਣ ਨਹੀਂ ਲੜ ਰਿਹਾ। ਸੋ ਇਸ ਕਰਕੇ ਬੜੇ ਫਸਵੇਂ ਤੇ ਦਿਲਚਸਪ ਮੁਕਾਬਲੇ ਨੇ। ਤੁਸੀਂ ਇਹ ਨਹੀਂ ਕਹਿ ਸਕਦੇ ਦਾਅਵੇ ਨਾਲ ਕਿ ਕਿਹੜੀ ਸੀਟ ਤੋਂ ਕਿਹੜਾ ਵਿਅਕਤੀ ਜਿੱਤੂ। ਹਾਂ, ਸੁਖਜਿੰਦਰ ਸਿੰਘ ਰੰਧਾਵਾ ਔਰ aap Dera Baba Nanak 'ਚ ਫਸਵਾਂ ਮੁਕਾਬਲਾ ਹੈਗਾ। ਚੱਬੇਵਾਲ ਪਰਿਵਾਰ ਹੋ ਗਿਆ ਉੱਥੇ ਔਰ ਰਣਜੀਤ ਕੁਮਾਰ ਹੋ ਗਏ congress ਦੇ।
ਅੱਛਾ, ਰਣਜੀਤ ਕੁਮਾਰ ਹੋਣਾਂ ਦੇ ਕੇਸ 'ਚ ਇਹ ਵੀ ਹੈ ਵੀ ਇਹਨਾਂ ਨੇ ਪਹਿਲਾਂ ਚੋਣ ਲੜੀ ਸੀ ਬਸਪਾ ਤੋਂ।
ਜੀ।
ਬਸਪਾ ਦਾ ਇੱਕ ਅੱਛਾ ਖਾਸਾ ਵੋਟ ਬੈਂਕ ਦੁਆਬੇ 'ਚ ਹੈਗਾ, ਸਾਰਿਆਂ ਨੂੰ ਹੀ ਪਤਾ। ਇਸੇ ਕਰਕੇ ਉੱਥੇ ਜਿਹੜਾ ਵਾ ਹਰੇਕ ਪਾਰਟੀ ਦੀ ਕੋਸ਼ਿਸ਼ ਹੁੰਦੀ ਆ ਵੀ ਵੱਧ ਤੋਂ ਵੱਧ ਜਿਹੜਾ ਉਹ ਜਿਹੜੇ ਵੋਟਰਸ ਆ ਉਹਨਾਂ ਨੂੰ ਲੁਭਾਇਆ ਜਾਏ। ਜਿੱਦਾਂ congress ਨੇ ਚਰਨਜੀਤ ਸਿੰਘ ਚੰਨੀ ਹੋਣਾਂ ਨੂੰ ਭੇਜਿਆ ਸੀਗਾ, ਜਿੱਤ ਵੀ ਗਏ ਸੀ। ਹੁਣ ਜਿਹੜੇ ਰਣਜੀਤ ਕੁਮਾਰ ਨੇ, ਇਹਨਾਂ ਦੇ ਨਾਲ ਫਿਰ dalla ਸਾਹਿਬ ਜਿਹੜਾ ਬਸਪਾ ਦਾ ਵੋਟ ਬੈਂਕ ਆ ਉਹ ਵੀ ਤੇ ਨਾਲ ਤੁਰੂਗਾ?
ਦੇਖੋ, ਇਹ ਗੱਲ ਦਾਅਵੇ ਨਾਲ ਨਹੀਂ ਕਹੀ ਜਾ ਸਕਦੀ। ਬਸਪਾ ਦਾ ਵੋਟ ਬੈਂਕ ਹੁਣ ਜਿਹੜੇ ਰਣਜੀਤ ਕੁਮਾਰ ਨੇ, ਐਡਵੋਕੇਟ ਵੀ ਨੇ, ਇਹ ਚਲੇ ਗਏ congress 'ਚ। ਕੀ ਬਸਪਾ ਦਾ ਕਾਡਰ ਇਸ ਗੱਲ ਤੋਂ ਖੁਸ਼ ਹੋਊਗਾ ਕਿ ਸਾਡਾ ਕੈਂਡੀਡੇਟ ਸੀ congress ਚਲ ਗਿਆ? ਜਿਹੜਾ ਤਾਂ ਖੁਸ਼ ਹੋਊਗਾ ਜਾਂ ਬਹੁਤ ਨੇੜਿਓਂ ਨਾਲ ਜੁੜਿਆ ਹੋਊਗਾ, ਉਹ ਤਾਂ ਖੁਸ਼ ਹੋ ਸਕਦਾ ਕਿ ਚਲੋ ਜੀ ਠੀਕ ਹੈ, ਅਸੀਂ ਤੁਹਾਡੇ ਨਾਲ ਹਾਂ। ਫਿਰ ਵੀ ਇਹ ਨਿਰਭਰ ਕਰੂਗਾ ਕਿ ਬਸਪਾ ਦਾ ਵੋਟ ਬੈਂਕ ਕਿਸ ਪਾਸੇ ਜਾਏਗਾ ਚੱਬੇਵਾਲ ਦੇ ਵਿੱਚ। ਔਰ ਸਿਰਫ ਇਹੀ ਨਹੀਂ, ਸੋਹਣ ਸਿੰਘ ਠੰਡਲ ਜਦੋਂ ਅਕਾਲੀ ਦਲ 'ਚ ਸੀ ਉਹਨਾਂ ਨੂੰ 11,935 ਵੋਟਾਂ ਪਈਆਂ, ਅਕਾਲੀ ਦਲ ਨੂੰ 12,000 ਵੋਟਾਂ ਪਈਆਂ ਸੀ ਚੱਬੇਵਾਲ 'ਚ। ਹੁਣ ਚੱਬੇਵਾਲ 'ਚੋਂ 12,000 ਵੋਟ ਕਿੱਧਰ ਜਾਏਗੀ? ਕੀ ਉਹ bjp ਦੇ ਕੈਂਡੀਡੇਟ ਨਾਲ ਜਾਏਗੀ? ਕਿਉਂਕਿ ਹੁਣ ਸੋਹਣ ਸਿੰਘ ਠੰਡਲ ਐਮਐਲਏ ਦੇ ਕੈਂਡੀਡੇਟ ਬਣ ਗਏ bjp ਦੇ। ਜਿਹੜੇ ਅਕਾਲੀ ਦਲ ਦੇ ਐਮਪੀ ਦੇ ਕੈਂਡੀਡੇਟ ਸੀ ਸੋਹਣ ਸਿੰਘ ਠੰਡਲ, ਉਦੋਂ ਉਹਨਾਂ ਨੂੰ 11,935 ਵੋਟਾਂ ਪਈਆਂ, ਹੁਣ ਉਹੀ ਐਮਐਲਏ ਦੇ ਕੈਂਡੀਡੇਟ ਬਣ ਗਏ ਚੱਬੇਵਾਲ 'ਚ। ਪਰ ਕੀ ਸੋਹਣ ਸਿੰਘ ਠੰਡਲ ਉਹ 11-12,000 ਵੋਟ ਨਾਲ ਲਿਆਉਣਗੇ, ਜਦ ਕਿ bjp ਨੂੰ 9472 ਵੋਟਾਂ ਪਈਆਂ ਸੀ? ਇਹ ਸੋਚ ਹੈ ਕਿ ਮੈਂ ਪਹਿਲਾਂ ਅਕਾਲੀ ਦਲ 'ਚ ਸੀ ਤੇ ਹੁਣ ਮੈਂ bjp 'ਚ ਹਾਂ, ਸਾਰੀ ਅਕਾਲੀ ਵੋਟ ਮੈਨੂੰ ਪੈ ਜਾਏਗੀ। ਪਰ ਅਜਿਹਾ ਹੋਣਾ ਬੜਾ ਔਖਾ ਹੁੰਦਾ ਹੈ ਕਿਉਂਕਿ ਉਹ ਵੋਟ ਫਿਰ ਵੰਡ ਜਾਂਦੀ ਹੈ। ਹੁਣ ਉਹ ਵੰਡ ਕੇ ਕਿਸ ਰੂਪ 'ਚ ਕਿਸ ਕੈਂਡੀਡੇਟ ਨੂੰ ਪੈਂਦੀ ਹੈ, ਕਿਸ ਧਿਰ ਨੂੰ ਪੈਂਦੀ ਹੈ। ਔਰ ਦੂਸਰੀ ਗੱਲ, ਭਗਵੰਤ ਮਾਨ ਬਹੁਤ ਵੱਡਾ ਫੈਕਟਰ ਨੇ, ਫੈਸਲਾ ਕੁਨ। ਪਰ ਇਹਨਾਂ ਚੋਣਾਂ ਦੇ ਵਿੱਚ ਇਹ ਵੀ ਗੱਲ ਅਸੀਂ ਮਹਿਸੂਸ ਕੀਤੀ ਕਿ delhi ਦੀ ਜਿਹੜੀ ਇਕਾਈ aam aadmi party ਦੀ, ਉਹਦਾ punjab 'ਚ ਪ੍ਰਭਾਵ ਵਧਿਆ।
ਤੇ ਜਦੋਂ ਉਹਨਾਂ ਦਾ ਪ੍ਰਭਾਵ ਵਧਿਆ ਤੇ ਭਗਵੰਤ ਮਾਨ ਦੀ ਸਰਗਰਮੀ, ਉਹਨਾਂ ਦੇ ਪਰਿਵਾਰ ਦੀ ਸਰਗਰਮੀ ਇਹਨਾਂ ਚੋਣਾਂ 'ਚ ਓਨੀ ਨਹੀਂ ਦਿਖੀ ਜਿੰਨੀ ਹੋਣੀ ਚਾਹੀਦੀ ਸੀ।
ਹੋਣੀ ਚਾਹੀਦੀ। kejariwal ਸਾਹਿਬ ਨੇ ਬਹੁਤ ਰੈਲੀਆਂ ਕੀਤੀਆਂ, ਹਾਲੇ ਕੱਲ੍ਹ ਹੀ ਕਰਕੇ ਗਏ ਆ ਗਿੱਦੜਬਾਹਾ ਤੇ ਬਰਨਾਲਾ 'ਚ।
ਕੱਲ੍ਹ ਵੀ ਕੀਤੀ, ਪਹਿਲਾਂ ਡੇਰਾ ਬਾਬਾ ਨਾਨਕ ਵੀ ਕੀਤੀ, ਜਿੱਥੇ ਸੁਖਜਿੰਦਰ ਰੰਧਾਵਾ ਤੇ ਟਿੱਪਣੀ ਕੀਤੀ। ਸੋ ਮੈਂ ਇਹ ਕਹਿ ਸਕਦਾ ਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਕੱਲ੍ਹ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਅੱਜ ਵੀ ਇਹ ਵਿਸ਼ਲੇਸ਼ਣ ਅਸੀਂ ਇਸ ਗੱਲ ਤੇ ਖਤਮ ਕਰਦੇ ਹਾਂ, ਅੱਜ ਵੀ ਆਪਾਂ ਦਾਅਵੇ ਨਾਲ ਨਹੀਂ ਕਹਿ ਸਕਦੇ ਕਿ ਇਹਨਾਂ 4 ਜ਼ਿਮਨੀ ਚੋਣਾਂ ਦੇ ਨਤੀਜੇ ਕੀ ਹੋਣਗੇ। ਉਹ ਸਮਾਂ ਚਲਿਆ ਗਿਆ ਜਦੋਂ ਦੋ ਕੋਣੀ ਮੁਕਾਬਲਾ ਸੀ ਨਾ, ਜਾਂ ਅਕਾਲੀ bjp ਜਾਂ congress, ਉਦੋਂ ਗੱਲ ਸਮਝ ਆਉਂਦੀ ਸੀ ਕਿ ਕਿਹਦਾ ਪਲੜਾ ਜ਼ਿਆਦਾ ਭਾਰੀ ਹੈ। ਹੁਣ ਜਦੋਂ ਤਿੰਨ ਕੋਣੀ, ਚਾਰ ਕੋਣੀ ਮੁਕਾਬਲੇ ਹੋ ਗਏ, ਜਦੋਂ ਆਜ਼ਾਦ ਜਾਂ ਬਾਗੀ ਜਾਂ ਪਾਰਟੀਆਂ ਚੋਂ ਲੋਕ ਚਿਹਰੇ ਬਦਲ ਲੈਂਦੇ ਨੇ, ਫਿਰ ਇਸ ਵਿਸ਼ਲੇਸ਼ਣ ਵੀ ਬੜਾ ਔਖਾ ਹੈ। ਤੇ ਮੈਨੂੰ ਲੱਗਦਾ ਹੈ ਕਿ ਇਹ ਹੁਣ ਲੋਕਾਂ ਦਾ ਜਿਹੜਾ ਫਤਵਾ ਹੈ, ਉਸ ਤੋਂ ਬਾਅਦ ਹੀ ਇਹ ਵਿਸ਼ਲੇਸ਼ਣ ਹੋ ਸਕਦਾ ਕਿ ਇਹਦੇ ਕਾਰਨ ਕੀ ਰਹੇ।
ਤਾਂ ਸਭ ਇੱਕ ਆਖਰੀ ਸਵਾਲ ਲੋਕ ਵੀ ਜਾਣਨਾ ਚਾਹੁੰਦੇ ਆ, ਬਹੁਤ ਸਾਰੀ ਚਰਚਾ ਵੀ ਹੁੰਦੀ ਹੈ ਕਿ kejariwal ਜਦੋਂ punjab ਦੇ ਵਿੱਚ ਰੈਲੀ ਕਰਦੇ ਆ, ਭਗਵੰਤ ਮਾਨ ਉਹਨਾਂ ਦੇ ਨਾਲ ਹੁੰਦੇ ਆ, ਉਪਲਬਧੀਆਂ ਪ੍ਰਾਪਤੀਆਂ ਗਿਣਾਈਆਂ ਜਾਂਦੀਆਂ, ਭਗਵੰਤ ਮਾਨ ਬਾਰ-ਬਾਰ ਦੱਸਦੇ ਆ ਵੀ ਨੌਕਰੀਆਂ ਵੀ ਦਿੱਤੀਆਂ ਗਈਆਂ, ਪਰ ਕੀ ਇਹ ਸਾਰੀਆਂ ਗੱਲਾਂ ਵੋਟਰਸ ਨੂੰ ਭਰਮਾ ਸਕਣਗੀਆਂ, ਜਿੱਥੇ ਉਹਨਾਂ ਹੀ ਵੋਟਰਸ ਦੇ ਵਿੱਚੋਂ ਜਿਹੜੀ ਵੱਡੀ kisan ਲੋਕ ਨੇ ਜਿਹੜੇ ਦੁਖੀ ਨੇ, ਇਸ ਵਕਤ ਪਰੇਸ਼ਾਨ ਨੇ, ਚਾਹੇ ਕੇਂਦਰ ਵੱਲੋਂ ਪਰੇਸ਼ਾਨ ਨੇ ਜਾਂ ਸੂਬੇ ਦੀ ਸਰਕਾਰ ਵੱਲੋਂ ਪਰੇਸ਼ਾਨ ਨੇ, ਕੀ ਉੱਥੇ kejariwal ਜਾਂ ਭਗਵੰਤ ਮਾਨ ਸਾਹਿਬ ਜਿਹੜੇ ਆ ਕਿਸਾਨਾਂ ਨੂੰ ਇਹ ਗੱਲ ਸਮਝਾਉਣ 'ਚ ਕਾਬਲ ਹੋ ਜਾਣਗੇ ਵੀ ਇਹ ਸਾਡਾ ਕਸੂਰ ਨਹੀਂ ਹੈ, ਕੇਂਦਰ ਦਾ? ਤੇ ਜਾਂ ਜਿੱਦਾਂ ਭਾਜਪਾ ਕਹਿੰਦੀ ਹੈ ਜੀ ਸਾਡਾ ਕਸੂਰ ਨਹੀਂ, ਜਿੱਦਾਂ ਬਿੱਟੂ ਬਾਰ-ਬਾਰ ਕਹਿੰਦੇ ਹੀ ਆ ਵੀ ਅਸੀਂ ਤਾਂ 44,000 ਕਰੋੜ ਰੁਪਈਆ punjab ਸਰਕਾਰ ਨੂੰ ਦੇ ਦਿੱਤਾ ਹੋਇਆ, ਇਹ ਤੁਸੀਂ ਦਿੰਦੇ ਕਿਉਂ ਨਹੀਂ?
ਦੇਖੋ, ਇਹਨੂੰ ਅਸੀਂ ਸਮੂਹਿਕ ਰੂਪ ਦੇ ਵਿੱਚ ਅਸੀਂ ਅੰਦਾਜ਼ਾ ਲਾ ਸਕਦੇ ਹਾਂ। ਸਮੂਹਿਕ ਰੂਪ ਦੇ ਵਿੱਚ ਦੇਖੋ, ਅਗਰ ਤਾਂ aap ਜਿੱਤਦੀ ਹੈ, ਫਿਰ ਤਾਂ ਇਹ ਮੰਨਿਆ ਜਾਊਗਾ ਕਿ punjab ਦੀ ਕਿਸਾਨੀ ਵੋਟ ਵੀ ਉਹਨਾਂ ਨੂੰ ਪਈ। ਜੇ aap ਜਿੱਤਦੀ ਹੈ, ਕਿੰਨੇ ਕੁ ਫਰਕ ਨਾਲ ਜਿੱਤਦੀ ਹੈ? ਕੋਈ 10, 15, 20 ਹਜ਼ਾਰ ਦੇ ਮਾਰਜਨ ਨਾਲ ਜਿੱਤਦੀ ਹੈ ਜਾਂ 100, 200 ਦਾ ਫਰਕ ਹੈ? ਅਗਰ 10, 15, 20 ਹਜ਼ਾਰ ਦਾ ਮਾਰਜਨ ਹੈ, ਫਿਰ ਇਹ ਮੰਨਿਆ ਜਾਊਗਾ ਕਿ ਕਿਸਾਨਾਂ ਨੇ aam aadmi party ਦੇ ਨਾਲ ਨਾਰਾਜ਼ਗੀ ਨਹੀਂ ਰੱਖੀ, ਕਿਸਾਨਾਂ ਨੂੰ ਇਹ ਲੱਗਿਆ ਕਿ ਸ਼ਾਇਦ bjp ਕਰਕੇ ਅਸੀਂ ਮੰਡੀਆਂ 'ਚ ਰੁਲੇ ਹਾਂ। ਜੇ aap ਵੀ ਨਹੀਂ ਜਿੱਤਦੀ, bjp ਵੀ ਨਹੀਂ ਜਿੱਤਦੀ ਔਰ ਦੋਨਾਂ ਪਾਰਟੀਆਂ ਨੂੰ ਓਨੀ ਵੋਟ ਨਹੀਂ ਪੈਂਦੀ ਤੇ congress ਜਿੱਤਦੀ ਹੈ ਜਾਂ ਕੋਈ ਹੋਰ ਜਿੱਤਦਾ ਹੈ ਤੇ ਉਹਨਾਂ ਦਾ ਮਾਰਜਨ ਵੱਡਾ ਹੈ, ਫਿਰ ਵੀ ਇਹ ਮੰਨਿਆ ਜਾਊਗਾ ਕਿ ਕਿਸਾਨੀ ਵੋਟ ਨੇ ਫੈਸਲਾ ਕਰਤਾ, ਕਿਸਾਨੀ ਵੋਟ ਨਾ bjp ਨੂੰ ਪਈ ਨਾ aap ਨੂੰ ਪਈ। ਜੇ aap ਜਿੱਤ ਗਈ, ਫਿਰ ਇਹ ਮੰਨਿਆ ਜਾਊਗਾ ਕਿ bjp ਨਾਲ ਨਾਰਾਜ਼ਗੀ ਨਹੀਂ ਸੀ, ਔਰ ਜੇ bjp ਜਿੱਤ ਗਈ, ਫਿਰ ਇਹ ਮੰਨਿਆ ਜਾਊਗਾ, ਜੇ ਉਹ ਮਾਰਜਨ ਵੱਡਾ, ਕਿਉਂਕਿ ਕਿਸਾਨੀ ਵੋਟ ਜ਼ਿਆਦਾ ਹੈ ਸਾਡੇ ਇਹਨਾਂ ਹਲਕਿਆਂ 'ਚ, ਅਗਰ ਮਾਰਜਨ ਜ਼ਿਆਦਾ ਹੋਇਆ ਤੇ ਫਿਰ ਇਹ ਮੰਨਿਆ ਜਾਊਗਾ ਕਿ bjp ਤੋਂ ਖੁਸ਼ ਸੀ kisan।
ਇਹਨਾਂ ਹਲਕਿਆਂ ਤਾਂ ਹੀ ਕਹਿ ਰਹੇ ਨੇ ਵੀ ਕਿਸਾਨੀ ਵੋਟ ਜ਼ਿਆਦਾ।
ਫਿਰ ਇਹ ਮੰਨਿਆ ਜਾਊਗਾ, ਜਿਵੇਂ ਬਾਕੀ ਲੋਕ ਕਹਿੰਦੇ ਨੇ ਕਿ ਸਿਰਫ ਜਿਵੇਂ bjp ਦੇ ਲੀਡਰ ਕਹਿੰਦੇ ਨੇ ਕਿ kisan leader bjp ਨਾਲ ਨਾਰਾਜ਼ ਹੈ, ਸਾਡੇ ਨਾਲ ਨਾਰਾਜ਼ ਹੈ, kisan ਤਾਂ ਸਾਡੇ ਨਾਲ ਨਾਰਾਜ਼ ਹੀ ਨਹੀਂ। ਸੋ ਇਸ ਕਰਕੇ ਜਦੋਂ ਹੁਣ ਰਿਜ਼ਲਟ ਆਉਣਾ ਹੈ, ਆਪ ਕਿੰਨੀਆਂ ਸੀਟਾਂ ਜਿੱਤਦੀ ਹੈ, ਕਿੱਡਾ ਵੱਡਾ ਮਾਰਜਨ ਹੈ, ਉਹਦੇ ਤੋਂ ਅਸੀਂ ਇੱਕ ਅੰਦਾਜ਼ਾ ਲਾ ਸਕਦੇ ਹਾਂ। bjp ਕਿੰਨੀਆਂ ਸੀਟਾਂ ਜਿੱਤਦੀ ਹੈ, ਕਿੱਡਾ ਵੱਡਾ ਮਾਰਜਨ ਹੈ, ਉਹਦੇ ਤੋਂ ਅੰਦਾਜ਼ਾ ਲਾ ਸਕਦੇ ਹਾਂ। congress ਕਿੰਨੀਆਂ ਜਿੱਤਦੀ ਹੈ ਜਾਂ ਕੋਈ ਆਜ਼ਾਦ ਜਿੱਤਦਾ ਹੈ, ਜਿੱਤ ਤੋਂ ਔਰ ਜਿੱਤ ਦੇ ਮਾਰਜਨ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ। ਹੋਰ ਇਹਦਾ ਕੋਈ ਥਰਮਾਮੀਟਰ ਨਹੀਂ ਹੈ। ਸੋ ਇੱਕ ਹੋਰ ਬੜੀ ਇਹਨਾਂ ਚੋਣਾਂ ਦੇ ਵਿੱਚ ਦਿਲਚਸਪ ਗੱਲ ਹੋ ਸਕਦੀ ਹੈ, ਇਹ ਵੀ ਹੋ ਸਕਦਾ ਹੈ ਕਿ 4 ਸੀਟਾਂ ਨੇ, ਇਹ 3-4 ਪਾਰਟੀਆਂ 'ਚ ਹੀ ਵੰਡੀਆਂ ਜਾਣ, ਇੱਕ ਇੱਕ ਹੀ ਜਿੱਤਣ। ਸੋ ਇਹ ਵੀ ਬੜਾ ਦਿਲਚਸਪ ਰਿਜ਼ਲਟ ਹੈ ਜਿਹੜਾ ਐਤਕੀ ਆ ਸਕਦਾ ਹੈ। ਪਰ ਦੇਖੋ, ਇਸ ਵਾਰ ਰਿਜ਼ਲਟ ਦਾ ਅਨੁਮਾਨ ਲਾਉਣਾ ਜਾਂ ਕੋਈ ਸਰਵੇਖਣ ਕਰਨਾ ਬੜਾ ਔਖਾ ਹੈ, ਕਿਉਂਕਿ ਫਸਵੀਂ ਟੱਕਰ ਹੈ, ਕੋਈ ਵੀ ਜਿੱਤ ਸਕਦਾ ਹੈ।
Dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਇਹਨਾਂ 4 ਜ਼ਿਮਨੀ ਚੋਣਾਂ ਦੇ ਉੱਤੇ ਖੁੱਲ੍ਹ ਕੇ ਜਿਹੜਾ ਵਿਸ਼ਲੇਸ਼ਣ ਹੈ, ਜੋ ਤੁਸੀਂ ਡਾਟਾ ਪੂਰਾ ਬਣਾਇਆ ਹੋਇਆ ਸੀਗਾ, ਉਹਦੇ ਮੁਤੱਲਕ ਜਿਹੜਾ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਤੁਹਾਡੇ ਪੱਖ ਦਾ ਵੀ ਸਵਾਗਤ ਹੈ, ਤੁਹਾਡਾ ਪੱਖ ਮੈਂ ਅੱਗੇ ਵਧਾਵਾਂਗਾ। ਧੰਨਵਾਦ।